ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਤੇ ਦੇਣ ਲੱਗਿਆ ਉਹਦੇ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਲਓ ਜੀ, ਅੱਜ ਮੈਂ ਜਾਣਕਾਰੀ ਦੇਣ ਲੱਗਿਆ ਪੱਗ ਬਾਰੇ, ਜਿਹਨੂੰ ਦਸਤਾਰ ਵੀ ਕਹਿੰਦੇ ਨੇ ਤੇ ਪਗੜੀ ਵੀ ਕਹਿੰਦੇ ਨੇ। ਤੁਰਲੇਦਾਰ ਮੁੰਡੇ ਪੱਗਾਂ ਬੰਨ੍ਹਦੇ, ਜੀਕਣ ਫੁੱਲ ਗੁਲਾਬੀ, ਮੋਢੇ ਉੱਤੇ ਖੂੰਡੇ ਰੱਖਦੇ, ਰੱਖਦੇ ਅੱਖ ਸ਼ਰਾਬੀ। ਰਾਹ ਵਿੱਚ ਚੁੱਕ ਚਰਖਾ, ਹੋ ਨਾ ਜਾਏ ਖਰਾਬੀ, ਰਾਹ ਵਿੱਚ ਚੁੱਕ ਚਰਖਾ। ਦਸਤਾਰ ਜਾਂ ਪਗੜੀ ਜਾਂ ਪੱਗ ਪੰਜਾਬੀਆਂ ਦੀ ਪਹਿਚਾਣ ਹੈ। ਦਸਤਾਰ ਸ਼ਬਦ ਫਾਰਸੀ ਦਾ ਹੈ, ਜਿਸ ਦੇ ਅਰਥ ਹਨ ਸਿਰ ਉੱਤੇ ਬੰਨ੍ਹੀ ਪੱਗ ਦੇ ਉੱਤੋਂ ਦੀ ਇੱਕ ਹੋਰ ਪਰਨਾ ਲਪੇਟਣਾ। ਇਸ ਨੂੰ ਸਰਪੇਚ ਵੀ ਕਹਿੰਦੇ ਸਨ। ਇਹ ਪੱਗ ਦੇ ਉੱਤੋਂ ਦੀ ਬੰਨ੍ਹਿਆ ਇੱਕ ਕੱਪੜਾ ਹੁੰਦਾ ਸੀ, ਜਿਹੜਾ ਕਿ ਪੱਗ ਦੇ ਉੱਤੋਂ ਲਾਹ ਕੇ, ਧੋ ਕੇ ਫੇਰ ਬੰਨ੍ਹ ਲਿਆ ਜਾਂਦਾ ਸੀ। ਪਰ ਪੰਜਾਬ ਵਿੱਚ ਇਹ ਸ਼ਬਦ ਪਗੜੀ ਦਾ ਸਤਿਕਾਰਤ ਨਾਮ ਬਣ ਗਿਆ। ਪਗੜੀ ਆਦਿ ਜੁਗਾਦ ਤੋਂ ਭਾਰਤੀ ਲੋਕ ਸਿਰਾਂ ਦੇ ਬਚਾਅ ਅਤੇ ਗਰਮੀ ਠੰਢ ਤੋਂ ਬਚਣ ਵਾਸਤੇ ਬੰਨ੍ਹਦੇ ਰਹੇ ਹਨ। ਰਾਜਸਥਾਨ ਦੇ ਰਾਜਪੂਤ ਸਿਰਾਂ ਉੱਤੇ ਜਿਹੜੀਆਂ ਪੱਗਾਂ ਬੰਨ੍ਹਦੇ ਸਨ, ਉਹਨਾਂ ਨੂੰ ਕਫਨ ਦਾ ਰੂਪ ਸਮਝਦੇ ਸਨ। ਪੱਗ ਜਿੱਥੇ ਗਰਮੀ ਤੇ ਧੁੱਪ ਤੋਂ ਸਿਰ ਦਾ ਬਚਾਅ ਕਰਦੀ ਸੀ, ਉੱਥੇ ਜੰਗ ਯੁੱਧ ਵਿੱਚ ਸਿਰ ਦੇ ਵਾਰ ਤੋਂ ਵੀ ਬਚਾਉਂਦੀ ਸੀ। ਮੁਸਲਮਾਨ ਲਸ਼ਕਰ ਸਾਰੇ ਹੀ ਦਸਤਾਰਾਂ ਬੰਨ੍ਹਦੇ ਸਨ। ਹਜ਼ਰਤ ਮੁਹੰਮਦ ਸਾਹਿਬ, ਮੁਹੰਮਦ ਅਲੀ ਸਾਹਿਬ, ਹਸਨ ਸਾਹਿਬ ਅਤੇ ਹੁਸੈਨ ਸਾਹਿਬ ਵੀ ਆਪਣੇ ਮੁਬਾਰਕ ਸਿਰਾਂ ਉੱਤੇ ਦਸਤਾਰਾਂ ਸਜਾਉਂਦੇ ਸਨ। ਲਾਹੌਰ ਦੀ ਬਾਦਸ਼ਾਹੀ ਮਸਜਿਦ ਵਿੱਚ ਇਹਨਾਂ ਦਸਤਾਰਾਂ ਵਿੱਚੋਂ ਕੁਝ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਮੁਗਲਾਂ ਦੇ ਜ਼ੁਲਮੀ ਦੌਰ ਵਿੱਚ ਹਿੰਦੂਆਂ ਨੂੰ ਦਸਤਾਰ ਬੰਨ੍ਹਣ ਦੀ ਮਨਾਹੀ ਕਰ ਦਿੱਤੀ ਗਈ ਸੀ ਅਤੇ ਉਹਨਾਂ ਨੂੰ ਘੋੜੇ ਉੱਤੇ ਸਵਾਰੀ ਕਰਨ ਦੀ ਵੀ ਆਗਿਆ ਨਹੀਂ ਸੀ। ਦਸ਼ਮੇਸ਼ ਪਿਤਾ ਨੇ ਇਸ ਦੇ ਵਿਰੋਧ ਵਿੱਚ ਨਾ ਕੇਵਲ ਆਪਣੇ ਸੀਸ ਉੱਤੇ ਦਸਤਾਰ ਹੀ ਸਜਾਈ, ਸਗੋਂ ਜਿਗਾ ਅਤੇ ਕਲਗੀ ਵੀ ਸਜਾਈ। ਉਹਨਾਂ ਨੇ ਆਪਣੇ ਨੀਲੇ ਘੋੜੇ ਦੀ ਸਵਾਰੀ ਕੀਤੀ ਅਤੇ ਸਿੰਘਾਂ ਨੂੰ ਵੀ ਘੋੜੇ ਰੱਖਣ ਦੀ ਆਗਿਆ ਕੀਤੀ। ਪੰਜ ਕਕਾਰਾਂ ਵਿੱਚੋਂ ਅਹਿਮ ਕਕਾਰ ਕੇਸਾਂ ਦੇ ਸਾਂਭਣ ਵਾਸਤੇ ਜਿੱਥੇ ਕੰਘੇ ਨੂੰ ਕਕਾਰਾਂ ਵਿੱਚ ਸ਼ਾਮਲ ਕੀਤਾ ਗਿਆ, ਉੱਥੇ ਦਸਤਾਰ ਨੂੰ ਕਕਾਰਾਂ ਵਿੱਚ ਸ਼ਾਮਲ ਨਹੀਂ ਕੀਤਾ ਗਿਆ।
ਕੇਸਾਂ ਦੇ ਸਾਂਭਣ ਵਾਸਤੇ ਦਸਤਾਰ ਇੱਕ ਸਰਬ ਮਾਨਤ ਵਰਤਾਰਾ ਕਰਾਰ ਦਿੱਤਾ ਗਿਆ। ਪੁਰਾਣੇ ਪੰਜਾਬ ਵਿੱਚ ਹਿੰਦੂ ਮਰਦ ਵੀ ਦਸਤਾਰਾਂ ਬੰਨ੍ਹਦੇ ਸਨ। ਅੱਜ ਵੀ ਜਦ ਹਿੰਦੂ ਮੁੰਡੇ ਵਿਆਹੁਣ ਜਾਂਦੇ ਹਨ ਤਾਂ ਉਹ ਪਗੜੀ ਬੰਨ੍ਹਦੇ ਹਨ। ਸਿਹਰੇ ਪੱਗ ਦੇ ਉੱਤੋਂ ਦੀ ਹੀ ਸੋਭਦੇ ਹਨ, ਨੰਗੇ ਸਿਰ ਸਿਹਰਾ ਕਾਹਦਾ? ਦਸਤਾਰ ਮੁੰਡਿਆਂ ਦੇ ਗੱਭਰੂ ਹੋਣ ਦਾ ਸੰਕੇਤ ਦਿੰਦੀ ਹੈ। ਪਹਿਲਾਂ ਮੁੰਡੇ ਕੇਸਕੀਆਂ ਤੇ ਪਰਨੇ ਬੰਨ੍ਹਦੇ ਹਨ। ਉਪਰੰਤ ਜਦ 15-16 ਸਾਲ ਦੇ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਪਗੜੀ ਬੰਨ੍ਹਾਈ ਜਾਂਦੀ ਹੈ। ਪਹਿਲੀ ਪੱਗ ਬੰਨ੍ਹਾਉਣ ਦੀ ਰਸਮ ਨੂੰ ਪਗੜੀ ਦਸਤਾਰਬੰਦੀ ਕਹਿੰਦੇ ਹਨ। ਇਸ ਰਸਮ ਉੱਤੇ ਸਾਰੇ ਅੰਗ ਸਾਕ ਅਤੇ ਸਰੀਕਾ ਸ਼ਾਮਲ ਹੁੰਦਾ ਹੈ। ਬੰਨ੍ਹ ਵੀਰਾ ਦਸਤਾਰ ਵੇ, ਹੁਣ ਤੂੰ ਹੋ ਗਿਆ ਹੁਸ਼ਿਆਰ ਵੇ। ਬੰਨ੍ਹ ਵੀਰਾ ਦਸਤਾਰ ਵੇ, ਹੁਣ ਹੋ ਜਾ ਤੂੰ ਹੁਸ਼ਿਆਰ ਵੇ। ਇਹ ਦਸਤਾਰ ਨਿਸ਼ਾਨੀ ਗੁਰਾਂ ਦੀ, ਤੇਰੇ ਸਿਰ 'ਤੇ ਡਾਢੀ ਫੱਬਦੀ। ਕੁੜੀਆਂ ਵੀ ਮੁੰਡਿਆਂ ਦੀ ਦਸਤਾਰ ਨੂੰ ਪਿਆਰ ਤੇ ਸਤਿਕਾਰ ਦਿੰਦੀਆਂ, ਕਹਿੰਦੀਆਂ ਹਨ, ਸਾਨੂੰ ਮੱਸਿਆ 'ਚ ਪੈਣ ਭੁਲੇਖੇ, ਤੇਰੀ ਵੇ ਸੰਧੂਰੀ ਪੱਗ ਦੇ। ਉਹ ਤਾਂ ਮੁੰਡੇ ਦੀ ਪੱਗ ਦਾ ਪੇਚ ਬਣਨਾ ਲੋਚਦੀਆਂ ਹਨ, ਤਾਂ ਹੀ ਤਾਂ ਕਹਿੰਦੀਆਂ ਹਨ, ਤੇਰੀ ਪੱਗ ਦਾ ਪੇਚ ਬਣ ਜਾਵਾਂ ਵੇ ਮੁੰਡਿਆ ਹਾਣ ਦਿਆ। ਤੇਰੀ ਪੱਗ ਦਾ ਪੇਚ ਬਣ ਜਾਵਾਂ ਵੇ ਮੁੰਡਿਆ ਹਾਣ ਦਿਆ। ਮੁੰਡੇ ਵੀ ਕੁੜੀਆਂ ਦੇ ਅੱਖ ਦੇ ਦਰਪਣ 'ਚੋਂ ਵੇਖ ਕੇ ਪੱਗ ਬੰਨ੍ਹਣਾ ਚਾਹੁੰਦੇ ਨੇ। ਤੇਰੀ ਅੱਖੀਆਂ ਦੇ ਸ਼ੀਸ਼ੇ ਵਿੱਚ ਝਾਕ ਕੇ ਮਿੱਤਰਾਂ ਨੇ ਪੱਗ ਬੰਨ੍ਹਣੀ। ਚੀਰਾ ਵੀ ਪਗੜੀ ਜਾਂ ਦਸਤਾਰ ਨੂੰ ਕਿਹਾ ਜਾਂਦਾ ਸੀ ਅਤੇ ਮਰਦ ਨੂੰ ਤੀਵੀਂ ਚੀਰੇ ਵਾਲਿਆ ਕਹਿ ਕੇ ਮੁਖਾਤਬ ਹੁੰਦੀ ਸੀ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ, ਕਰ ਛਤਰੀ ਦੀ ਛਾਂ ਮਛਾਵੇਂ ਬਹਿਨੀ ਆਂ। ਮੁੰਡੇ ਜਦ ਮੁਕਲਾਵਾ ਲੈਣ ਜਾਂਦੇ ਸਨ ਤਾਂ ਮਾਵੇ ਲੱਗੀ ਰੰਗੀਨ ਪੱਗ ਬੰਨ੍ਹ ਕੇ ਜਾਂਦੇ ਸਨ। ਤੂੰ ਤੇ ਆ ਗਿਓਂ ਗੁਲਾਬੀ ਚੀਰਾ ਬੰਨ੍ਹ ਕੇ, ਵੇ ਮਾਪੇ ਮੈਨੂੰ ਨਹੀਂਓਂ ਤੋਰਦੇ। ਜਦ ਕੋਈ ਸੂਰਮਾ ਜੰਗ ਜਿੱਤ ਕੇ ਆਉਂਦਾ ਸੀ ਤਾਂ ਉਸ ਨੂੰ ਖਿਲਅਤ ਵਿੱਚ ਦਸਤਾਰ ਭੇਟ ਕੀਤੀ ਜਾਂਦੀ ਸੀ। ਦਸਤਾਰ ਦੇ ਉੱਤੇ ਤੇਗ ਭੇਟ ਕਰਨ ਦਾ ਭਾਵ ਸੂਰਮਗਤੀ ਹੁੰਦੀ ਸੀ। ਜੰਗ ਜਿੱਤ ਕੇ ਜਦੋਂ ਵੀਰ ਪਰਤੂ, ਮਾਣ ਵਿੱਚ ਮਿਲੂ ਪੱਗ ਨੀ, ਉਹਨੇ ਵੈਰੀਆਂ ਨੂੰ ਤੋੜ ਤੋੜ ਸੁੱਟਿਆ, ਜਾਣਦਾ ਹੈ ਸਾਰਾ ਜੱਗ ਨੀ। ਪਹਿਲੇ ਪੰਜਾਬ ਵਿੱਚ ਮੁੰਡੇ ਤੁਰਲਿਆਂ ਵਾਲੀਆਂ ਪੱਗਾਂ ਬੰਨ੍ਹਦੇ ਸਨ। ਉਹ ਮਾਢੀ ਲਾ ਕੇ ਇੱਕ ਤੁਰਲਾ ਮੋਢੇ ਉੱਤੇ ਛੱਡਦੇ ਅਤੇ ਦੂਸਰਾ ਪੱਗ ਦੇ ਉੱਪਰ ਖੜ੍ਹਾ ਕਰਦੇ। ਮਾਲਵੇ ਵਿੱਚ ਟਿੱਬਿਆਂ ਦੇ ਓਹਲਿਓਂ ਜੇ ਕੁਝ ਦਿਸਦਾ ਤਾਂ ਪਹਿਲਾ ਤੁਰਲਾ ਹੀ ਦਿਸਦਾ ਸੀ।
ਇੱਕ ਤਾਂ ਤੇਰਾ ਰਸਤਾ ਤੱਕਾਂ, ਦੂਜਾ ਡਰ ਵੇ ਜੱਗ ਦਾ, ਕਦੋਂ ਵੇ ਢੱਕੀਓਂ ਉੱਚਾ ਹੋਊ ਤੁਰਲਾ ਤੇਰੀ ਪੱਗ ਦਾ। ਤੁਰਲਾ ਛੱਡਣਾ ਵੱਡੇ ਵੱਡੇ ਅਹਿਲਕਾਰਾਂ ਵਾਸਤੇ ਮਾਣ ਦਾ ਹਿੱਸਾ ਹੁੰਦਾ ਸੀ। ਮੌਨੇ ਥਾਣੇਦਾਰ ਪੱਗ ਦੇ ਹੇਠੋਂ ਦੀ ਕੂਲਾ ਪਾ ਕੇ ਉੱਪਰ ਮਾਢੀ ਵਾਲੀ ਪੱਗ ਬੰਨ੍ਹਦੇ ਅਤੇ ਉੱਪਰ ਗਿੱਠ ਭਰ ਤੁਰਲਾ ਰੱਖਦੇ ਸਨ। ਸਿੱਖ ਥਾਣੇਦਾਰ ਵੀ ਤੁਰਲਾ ਛੱਡਦੇ ਸਨ। ਮਿਲਟਰੀ ਵਿੱਚ ਮਿਲਟਰੀ ਪੁਲਿਸ ਵਿਸ਼ੇਸ਼ ਤੁਰਲੇਦਾਰ ਪੱਗਾਂ ਬੰਨ੍ਹਦੀ ਹੈ। ਕਿਸੇ ਦੇ ਘਰ ਜਦ ਧੀ ਜੰਮ ਪੈਂਦੀ ਸੀ ਤਾਂ ਉਸ ਨੂੰ ਚਿੱਟੀ ਪੱਗ ਬੰਨ੍ਹਣ ਦੀ ਸਿਫਾਰਸ਼ ਕੀਤੀ ਜਾਂਦੀ ਸੀ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਟਸਰੀ ਨਾ ਬੰਨ੍ਹ ਵੀਰਨਾ। ਦਸਤਾਰ ਨੂੰ ਮਾਣ, ਸਤਿਕਾਰ ਅਤੇ ਇੱਜ਼ਤ ਦਾ ਪ੍ਰਤੀਕ ਸਮਝਿਆ ਜਾਂਦਾ ਰਿਹਾ ਹੈ। ਪੱਗ ਲੱਥਣੀ ਦਾ ਮਤਲਬ ਘੋਰ ਬੇਇੱਜ਼ਤੀ ਹੋਣਾ ਹੁੰਦਾ ਹੈ। ਜਦ ਕਿਸੇ ਨੇ ਦੂਜੇ ਤੋਂ ਕੋਈ ਵੱਡੀ ਮੰਗ ਮਨਵਾਉਣੀ ਹੁੰਦੀ ਤਾਂ ਉਹ ਅਗਲੇ ਦੇ ਪੈਰਾਂ ਉੱਤੇ ਪੱਗ ਰੱਖਦਾ ਸੀ। ਪੱਗ ਵਟਾਉਣੀ ਵੀ ਇੱਕ ਮੁਹਾਵਰਾ ਹੈ। ਪੰਜਾਬੀ ਲੋਕ ਜਿਸ ਨਾਲ ਪੱਗ ਵਟਾ ਲੈਣ, ਉਸ ਨੂੰ ਭਰਾ ਵਾਂਗ ਮਿਲਦੇ ਹਨ। ਇੱਕ ਸਕੇ ਭਰਾ ਤੋਂ ਥੋੜ੍ਹਾ ਹੀ ਅਗਾਂਹ ਪੱਗ ਵੱਟ ਭਰਾ ਹੁੰਦਾ ਹੈ। ਜਿਹੜਾ ਇਕੱਲਾ ਹੀ ਭਰਾ ਹੁੰਦਾ ਸੀ, ਉਹ ਅਕਸਰ ਆਪਣੇ ਕਿਸੇ ਜਿਗਰੀ ਯਾਰ ਨਾਲ ਪੱਗ ਵਟਾ ਲੈਂਦਾ ਸੀ ਅਤੇ ਸਾਰੀ ਉਮਰ ਭਰਾਵਾਂ ਵਾਂਗ ਵਿਚਰਦੇ ਸਨ। ਜਦ ਮਿਰਜ਼ਾ ਜੱਟ ਸਾਹਿਬਾਂ ਜੱਟੀ ਨੂੰ ਕੱਢ ਕੇ ਲੈ ਆਇਆ ਤਾਂ ਇੱਕ ਜੰਡ ਹੇਠ ਉਸ ਨੇ ਸੇਜ ਕਰ ਲਈ। ਸਾਹਿਬਾਂ ਨੂੰ ਉਸ ਨੂੰ ਖਤਰੇ ਤੋਂ ਜਾਣੂ ਕਰਵਾਇਆ, ਪਰ ਮਿਰਜ਼ੇ ਵਿੱਚ ਅੰਤਾਂ ਦਾ ਘਮੰਡ ਸੀ। ਉਸ ਨੇ ਕਿਹਾ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਨੀ ਜੱਟ ਤੋਂ ਡਰੇ ਖੁਦਾ। ਜਿਹੜਾ ਇਸਰਾਇਲ ਫਰਿਸ਼ਤਾ, ਮੇਰਾ ਪੱਗ ਵੱਟ ਭਰਾ, ਯਾਰ ਭਰਾ। ਪੱਗ ਦਸਤਾਰ ਬਾਰੇ ਪੰਜਾਬੀ ਵਿੱਚ ਬਹੁਤ ਸਤਿਕਾਰਤ ਲੋਕ ਗੀਤ ਮਿਲਦੇ ਹਨ, ਜਿਵੇਂ ਕਿ ਮੂਹਰੇ ਲੱਗ ਵੇ ਸੰਧੂਰੀ ਪੱਗ ਵਾਲਿਆ, ਮਗਰ ਆਊਂ ਮੈਂ ਮੇਲ ਦੀ। ਤੋਤੇ ਰੰਗੀ ਪੱਗ ਬੰਨ੍ਹ ਕੇ ਮੁੰਡਾ ਲੈ ਗਿਆ ਸਰ੍ਹੋਂ ਦੇ ਫੁੱਲ ਵਰਗੀ। ਜਾਂ ਜਾਪੇ ਮੋਰ ਨੇ ਉਡਾਰੀ ਲਾਈ, ਚੰਨਾ ਤੇਰਾ ਉਡੇ ਸ਼ਮਲਾ। ਵਹੁਟੀਆਂ ਆਪਣਾ ਸੂਟ ਉਸੇ ਰੰਗ ਦੀਆਂ ਪਾਉਂਦੀਆਂ ਹਨ, ਜਿਹੜੇ ਰੰਗ ਦੀ ਪੱਗ ਉਹਨਾਂ ਦੇ ਪਤੀਆਂ ਦੇ ਬੰਨ੍ਹੀ ਹੁੰਦੀ ਹੈ। ਇਹ ਉਹਨਾਂ ਦੇ ਆਪਸੀ ਪਿਆਰ ਮੁਹੱਬਤ ਦੀ ਨਿਸ਼ਾਨੀ ਹੁੰਦੀ ਹੈ। ਤੂੰ ਅੱਜ ਕਿਹੜੇ ਰੰਗ ਦੀ ਪੱਗ ਬੰਨ੍ਹਣੀ, ਉਸੇ ਰੰਗ ਦਾ ਸੂਟ ਮੈਂ ਪਾਵਾਂ। ਅੱਜ ਕੱਲ੍ਹ ਥੋੜ੍ਹੇ ਸਿੱਖ ਮੁੰਡੇ ਹੀ ਪੱਗ ਬੰਨ੍ਹਦੇ ਹਨ। ਦਸਤਾਰ ਮਰਨ ਤੱਕ ਦਾ ਮਾਣ ਵਧਾਉਂਦੀ ਹੀ ਹੈ। ਮਰਨ ਉਪਰੰਤ ਮਰਨ ਵਾਲੇ ਦੀ ਦਸਤਾਰ ਉਸਦੇ ਵੱਡੇ ਮੁੰਡੇ ਦੇ ਸਿਰ ਉੱਤੇ ਇੱਕ ਵਿਸ਼ੇਸ਼ ਸਮਾਜਿਕ ਰਸਮ, ਪਗੜੀ ਰਸਮ ਕਰਕੇ ਧਰੀ ਜਾਂਦੀ ਹੈ। ਸਾਰੇ ਪੰਜਾਬ ਵਿੱਚ ਪੰਜਾਬੀ ਬੋਲੀ ਅਤੇ ਪੰਜਾਬੀ ਦਸਤਾਰ ਆਪਣਾ ਵੱਖਰਾ ਹੀ ਸਥਾਨ ਰੱਖਦੀਆਂ ਹਨ। ਸੋ ਇਹ ਤੀ ਜੀ ਪੱਗ ਬਾਰੇ ਜਾਣਕਾਰੀ।
ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।